ਕੀ ਲੱਗਦਾ ਸੀ ਇਹ ਮਰਦਾ ਮੇਰਾ ਬੇਟਾ ਜੀ ਕੀ ਕਰ ਲੂਗੀ ਜੀ ਤੇ ਪਤਾ ਨਹੀਂ ਮੈਨੂੰ ਕੋਈ ਫੋਨ ਦਾ ਦੋਸਤ ਆ ਰਿਹਾ ਹੈ ਕਹਿੰਦੇ ਸਰੋੜਾ ਪਿਆਵਾ ਸਰੋੜਾ ਪਿਆਵਾ ਕਿ ਕੋਈ ਕਿਹਨੂੰ ਚੁੱਕ ਕੇ ਲੈ ਗਏ ਚੁੱਕ ਕੇ ਲੈ ਗਏ ਤੇ ਮੈਂ ਤੇ ਆਟੋ ਠੀਕ ਕਰਾਉਂਦਾ ਸੀ ਚੰਡੇ ਚੱਕ ਮੈਂ ਉੱਥੋਂ ਦੌੜ ਆਇਆ ਘਰ ਆ ਕੇ ਪੁੱਛਿਆ ਘਰ ਤੇ ਕਹਿੰਦੇ ਨਹੀਂ ਲੱਭਾਂ ਨਹੀਂ ਲੱਭਾਂ ਸੋਵਾਨ ਨੂੰ ਬੇਲੀਆਂ ਨੂੰ ਗਏ ਆ ਉੱਤੇ ਰਸਤੇ ਤੇ ਕਹਿੰਨ ਨੂੰ ਪੁੱਛਿਆ ਤੇ ਇੱਕ ਮੁੰਡਾ ਕਹਿੰਦਾ ਮੈਂ ਦੇਖਿਆ ਇੱਕ ਮੁੰਡੇ ਨੂੰ ਖੜਦੇ ਨੂੰ ਕੋਰੀ ਚ ਪਾਇਆ ਦਾ ਪਤਾ ਨਹੀਂ ਕੋਣ ਕੁੜੀ ਆ ਕਿ ਮੁੰਡਾ ਵਾ ਮੈਂ ਕਿੱਧਰ ਨੂੰ ਗਏ ਕਹਿੰਦੇ ਇੱਧਰ ਨੂੰ ਮੈਂ ਪਤਾ ਕੋਣਾ ਕਹਿੰਦੇ ਮੁੰਡਾ ਇੱਕ ਅਸੀਂ ਫੇਰ ਉਹਨਾਂ ਕੀ ਕੀਤਾ ਵੀ ਅਸੀਂ ਉਹਨਾਂ ਦੇ ਘਰ ਚੱਲ ਗਏ ਹੋਲੀ ਹੋਲੀ ਫੋਟੋ ਕੱਢੀ ਤੇ ਘਰ ਚੱਲ ਗਏ ਘਰ ਜਾ ਕੇ ਉਹਨਾਂ ਨੇ ਮਾਤਾ ਨੂੰ ਪੁੱਛਿਆ ਪ੍ਰਿਹਦਾ ਦਾ ਕਾਲ ਆ ਉਹ ਕਹਿੰਦੇ ਵੀ ਮੇਰਾ ਮੁੰਡਾ ਜਿਹੜਾ ਨਾ ਕਾਲ ਚ ਗਿਆ ਹੋਇਆ ਸਵੇਰ ਦਾ ਕਾਲ ਚ ਗਿਆ ਹੋਇਆ ਵਾ ਠੀਕ ਹੈ ਜੀ ਚਲੋ ਠੀਕ ਆ ਉੱਥੇ ਰੋਲਾ ਪੈ ਗਿਆ ਬੰਦੇ ਇਕੱਠੇ ਹੋ ਗਏ ਗੱਲਾਂ ਕਰਦੇ ਕਰਦੇ ਮਰਕੇ ਜਦੋਂ ਮੁੰਡਾ ਕਹਿੰਦਾ ਮੈਂ ਫੋਨ ਕਰਤਾ ਉਹਨੂੰ ਕਿ ਤੂੰ ਕਿੱਥੇ ਆ ਜਦੋਂ ਉਹਨੂੰ ਫੋਨ ਪੁੱਛਿਆ ਉਹ ਮੁੰਡੇ ਨੂੰ ਕਹਿੰਦਾ ਕਿ ਮੈਂ ਤੇ ਮਾਸੀ ਕੋਲੋਂ ਗਿਆ ਹੋਇਆ ਹਾਂ ਇੱਕ ਪੁੱਤਰ ਆ ਤੇ ਇੱਕ ਮੇਰੀ ਬੇਟੀ ਆ ਕੱਲਾ ਆ ਮੇਰਾ ਪੁੱਤਰ ਕਿੰਨੀ ਉਮਰ ਸੀ 18 ਸਾਲ ਜੀ ਹੁਣ ਆ 18 ਸਾਲਾਂ ਦਾ ਹੁਣ ਪੁਲਿਸ ਸਰਵੇ ਕੀਤੀ ਤੇ ਫੋਲਸ ਆਈ ਹੈ ਜੀ ਉਹ ਲੱਗੀ ਹੈ ਕਾਰਵਾਈ ਉਦੋਂ ਦੇ ਲੱਗੇ ਹੋਏ ਆ ਉਹਨੂੰ ਨਿਦੋਰ ਪੱਜ ਕਰਨ ਦੇ ਜੀ ਦੇਖੋ ਹਾਲ ਤੱਕ ਇਨਸਾਫ ਚਾਹੀਦਾ ਪਾਪਾ ਜੀ ਉਹ ਜਪਾ ਪਾ ਪਲਸੀਆਂ ਦੀ ਹੋ ਜਾ ਵੇਖ ਲੈ ਪੁੱਤ ਨੂੰ ਇੱਕ ਇਨਫੋਰਮੇਸ਼ਨ ਆਈ ਸੀ ਹੁਣੇ ਥੋੜੀ ਦਰ ਪਹਿਲਾਂ ਹੀ ਸਾਡੇ ਚੌਂਕੀ ਮਜਾਜ ਨੂੰ ਵੀ ਇੱਥੇ ਇੱਕ ਡੈੱਡ ਬੋਡੀ ਪਈ ਹੈ ਅਸੀਂ ਮੌਕੇ ਤੇ ਆਏ ਆ ਇੱਕ ਲੜਕਾ ਆ ਰੋਹਿਤ ਨਾਂ ਦਾ ਉਹਦੀ ਡੈੱਡ ਬੋਡੀ ਹੈ ਦਾਖਲੇ ਪਿੰਡ ਦਾ ਰਹਿਣ ਵਾਲਾ ਆ ਔਰ ਜੋ ਦੱਸ ਰਹੇ ਆ ਵੀ ਉਹਦਾ ਮਰਡਰ ਕੀਤਾ ਗਿਆ ਔਰ ਉਹਦੇ ਸਿਰ ਦੇ ਵਿੱਚ ਸੱਜੇ ਪਾਸੇ ਸੱਟ ਲੱਗੀ ਹੋਈ ਆ ਬਾਕੀ ਵੈਰੀਫਾਈ ਕਰ ਰਹੇ ਆਂ ਔਰ ਬਣਦੀ ਕਾਰਵਾਈ ਜਿਹੜੀ ਕਰ ਰਹੇ ਆਂ ਕਿਹਦੇ ਪਿੰਡ ਦਾ ਦੱਸਿਆ ਜਾ ਰਿਹਾ ਜੀ ਦਾਖਲੇ ਪਿੰਡ ਦਾ ਕਿੰਨੀ ਕ ਸਾਲ ਉਮਰ ਹੋਈ ਤੁਹਾਡੀ ਇਹ 18 ਸਾਲ ਦੀ ਐਜ ਆ ਜੀ ਔਰ ਕੀ ਅੱਗੇ ਕਰਨੀ ਕਿਸੇ ਨੂੰ ਐਫ ਆਈ ਆਰ ਦਰਜ ਕਰਾਂਗੇ ਜੀ ਮਰਡਰ ਦੀ ਔਰ ਬਾਕੀ ਗਾਂ ਫਰਦਰ ਜਿਹੜੇ ਬੰਦਿਆਂ ਦੇ ਨਾਮ ਆਉਣਗੇ ਉਹਨਾਂ ਨੂੰ ਫੜ ਕੇ ਉਹਨਾਂ ਦੇ ਖਿਲਾਫ ਕਾਰਵਾਈ ਕਰਾਂ ਉਹਨਾਂ ਦੇ ਘਰ ਵਾਲੋਂ ਕੁਝ ਦੱਸਿਆ ਕਿ ਕੋਈ ਨਹੀਂ ਸਾਡੇ ਦੱਸ ਰਹੇ ਆ ਜੀ ਪੁੱਛ ਰਹੇ ਆ ਜੀ ਗੱਲਬਾਤ ਚੱਲ ਰਹੀ ਹੈ